ਹੈਲੋ, ਹਾਂਜੀ, ਕਿਵੇਂ ਠੀਕ ਹੋ ਜੀ? ਅੱਜ ਆਪਾਂ ਬਣਾਉਣ ਲੱਗੇ ਹਾਂ ਆਲੂ ਦੀ ਕਚੋਰੀ। ਆਹ ਦੇਖ ਲਓ, ਪਹਿਲਾਂ ਆਪਾਂ ਸਿੰਪਲ ਆਟਾ ਗੁੰਨਿਆ, ਆਟਾ ਗੁੰਨ ਕੇ ਉਹਦੇ ਬਾਅਦ ਪੇੜਾ ਬਣਾਇਆ, ਪੇੜਾ ਬਣਾ ਕੇ ਵਿੱਚ ਆਲੂ ਪਾਏ, ਉਹਤੋਂ ਬਾਅਦ ਇਹਨੂੰ ਫੋਲਡ ਕਰ ਲਿਆ, ਮੋੜ ਲਿਆ, ਜਿੱਦਾਂ ਆਪਾਂ ਪਰੌਂਠਾ ਵੇਲਦੇ ਹੁੰਦੇ ਆਲੂ ਵਾਲਾ। ਤੇ ਇਹਨੂੰ ਆਪਾਂ ਘੱਟ ਹੀ ਵੇਲਣਾ, ਮਤਲਬ ਕਿ ਜ਼ਿਆਦਾ ਨਹੀਂ ਵੇਲਣਾ, ਤੇ ਜ਼ਿਆਦਾ ਵੇਲਾਂਗੇ ਫਿਰ ਤਾਂ ਸਾਈਜ਼ ਵੱਡਾ ਹੋ ਜਾਊਗਾ। ਆਹ ਦੇਖ ਸਕਦੇ ਹਾਂ, ਬਣ ਗਈ ਆਪਣੀ। ਉਸ ਤੋਂ ਬਾਅਦ ਇਹਨੂੰ ਆਪਾਂ ਕੱਢ ਲੈਂਦੇ ਹਾਂ। ਆਹ ਦੇਖ ਲਓ, ਹੁਣ ਇਹਨੂੰ ਆਪਾਂ ਇਸ ਪਲੇਟ 'ਚ ਕੱਢ ਲੈਂਦੇ ਹਾਂ। ਆਹ ਦੇਖ ਲਓ, ਕਿੰਨੀ ਵਧੀਆ ਬਣੀ ਆ। ਆਹ ਦੇਖ ਲਓ, ਪਰ ਗਰਮ ਹੈ ਹਜੇ ਇਹ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ, ਸਵਾਦ ਵੀ ਜ਼ਿਆਦਾ ਲੱਗਦੀ ਹੈਗੀ। ਸ਼ਹਿਰ ਬਾਜ਼ਾਰ ਜਾਣ ਦੀ ਲੋੜ ਨਹੀਂ ਹੈਗੀ, ਘਰੇ ਬਣਾ ਕੇ ਖਾ ਸਕਦੇ ਹੋ ਤੁਸੀਂ। ਓਕੇ ਜੀ, thank you.